ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਮੁੱਦਾ ਗਾ, ਬੜੇ ਵਿਚਾਰਨ ਵਾਲਾ ਮੁੱਦਾ, ਤੁਹਾਨੂੰ ਮੈਂ ਕਈ ਨੁਕਸਿਆਂ ਤੇ ਗੱਲਬਾਤ ਕਰਾਂਗੇ। ਤੇ ਜਿਹੜੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆ ਸਕਦਾ, ਉਹਨਾਂ ਦੇ ਵਕੀਲ ਨੇ ਕਿਹਾ, ਹਰਪਾਲ ਸਿੰਘ ਖਾਰਾ ਨੇ ਕਿਹਾ, ਫਲਾਨੇ ਨੇ ਕਿਹਾ, ਧਮਕੇ ਨੇ ਕਿਹਾ, ਤੁਹਾਡੇ ਇਹਦੇ ਸਾਰੇ ਮੈਂ ਸਬੂਤ ਦਿੰਨਾ ਗਾ। ਤੇ ਪਰ ਵੀਡੀਓ ਨੂੰ ਥੋੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸ ਦਾਂਗਾ ਕਿ ਆਖਰ ਹੋ ਕੀ ਰਿਹਾ ਇਹ ਸਾਰਾ, ਕਿਉਂਕਿ ਉਲਝਣਾਂ ਬੜੀਆਂ ਨੇ। ਕੁਝ ਵਿਰੋਧੀ ਉਲਝਣਾਂ ਪਾ ਰਹੇ ਨੇ, ਕੁਝ ਆਪਣੇ ਪਾ ਰਹੇ ਨੇ, ਕੁਝ ਮੀਡੀਆ ਪਾ ਰਿਹਾ ਗਾ ਤੇ ਕੁਝ ਸਾਡੇ, ਮੈਂ ਕਹੂੰਗਾ, ਵਕੀਲ ਸਾਹਿਬ ਵੀ ਪਾ ਰਹੇ ਨੇ। ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ, ਜਾਣੀ ਕਿ ਅਸਲ ਸੱਚ ਦੱਸਿਆ ਨਹੀਂ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਇਹ ਕਿਉਂ ਨਹੀਂ ਦੱਸਿਆ ਜਾ ਰਿਹਾ, ਇਹਦਾ ਕਾਰਨ ਕੀ ਹੈ, ਰੀਜਨ ਕੀ ਆ, ਇਹ ਤਾਂ ਨਹੀਂ ਅਸੀਂ ਜਾਣਦੇ। ਪਰ ਮੈਨੂੰ ਪਹਿਲਾਂ ਤੁਹਾਨੂੰ ਮੈਂ ਗੱਲ ਕਰਦਾ ਕਿ ਉਹ ਜਿੰਨੇ ਵਕੀਲ ਸਾਹਿਬ ਨੇ, ਇੱਕ ਪੈਨਲ ਵਕੀਲ ਸਾਹਿਬਾਂ ਦਾ ਬਣਿਆ ਹੋਇਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਬੜਾ ਉਹ ਸੰਘਰਸ਼ ਉਹਨਾਂ ਨੇ ਲੰਬਾ ਜਿਹੜਾ ਵਿੱਢਿਆ ਗਾ, ਬੜੀ ਮਿਹਨਤ ਕਰਦੇ ਆ। ਜਾਣੀ ਕਿ ਵਕੀਲ ਸਾਹਿਬ ਪਹਿਲੂ ਜਿਹੜੀ ਆ ਉਹ ਤੇ ਪਹਿਲੂ ਤੇ ਜਿਹੜਾ ਗੱਲਾਂ ਦੇ ਉੱਤੇ ਬੜਾ ਧਿਆਨ ਦਿੰਦੇ ਆ। ਕੱਲੀ ਕੱਲੀ ਗੱਲ ਜਿਹੜੀ ਕਾਨੂੰਨ ਦੇ ਤਹਿਤ, ਕਾਨੂੰਨ ਦੇ ਅੰਦਰ ਆਉਂਦੀ ਹੋਵੇ, ਉਹਨੂੰ ਵਿਚਾਰਦੇ ਆ, ਫਿਰ ਉਹ ਅੱਗੇ ਪੇਸ਼ ਕਰਦੇ ਆ। ਇਹ ਸਾਰੇ ਨੁਕਤੇ ਜਿਹੜੇ ਕਿ ਹਰਜੋਤ ਸਿੰਘ ਮਾਨ ਆ ਵਕੀਲ ਸਾਹਿਬ, ਅੱਜ ਉਹਦੀਆਂ ਮੈਂ ਗੱਲਾਂ ਸੁਣੀਆਂ। ਉਹਨਾਂ ਨੇ ਕਿਹਾ ਕਿ ਕੱਲ ਤਰੀਕ 12 ਮਾਰਚ ਨੂੰ ਜਿਹੜਾ ਕਿ ਲਗਭਗ ਫਾਈਨਲ ਹੋ ਜਾਣਾਗਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਸਾਰਾ ਕੁਝ ਕਲੀਅਰ ਹੋ ਜਾਣਾਗਾ। ਤੇ ਹਰਪਾਲ ਸਿੰਘ ਖਾਰਾ ਜਾਂ ਮਾਨ ਸਿੰਘ ਖਾਰਾ, ਮਾਫ ਕਰਨਾ, ਮੈਂ ਥੋੜਾ ਜਿਹਾ ਇਹ ਸੱਚ ਨਹੀਂ ਦੱਸ ਰਹੇ, ਪਤਾ ਨਹੀਂ ਕਿਉਂ ਮੀਡੀਆ ਤੋਂ ਦੂਰੀ ਬਣਾਉਂਦੇ ਆ, ਪਤਾ ਨਹੀਂ ਕੀ ਕਾਰਨ ਆ। ਮੈਂ ਵੀ ਕਈ ਵਾਰੀ ਗੱਲਾਂ ਕੀਤੀਆਂ, ਜਿਹੜੇ ਤਰੀਕਾਂ ਨੇ ਉਹ ਕਿਤੇ ਹੋਰ ਦੱਸ ਦਿੰਦੇ ਆ, ਕਿਸੇ ਨੂੰ ਹੋਰ ਦੱਸਦੇ, ਕਿਸੇ ਨੂੰ ਹੋਰ ਦੱਸਦੇ ਆ। ਯਾਨੀ ਕਿ ਅਸਲ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿਉਂ ਨਹੀਂ ਦੱਸਦੇ, ਇਹਦਾ ਕੀ ਰੀਜਨ ਆ, ਕੀ ਕਾਰਨ ਆ, ਇਹ ਮੈਨੂੰ ਅਜੇ ਤੱਕ ਇਹਨਾਂ ਦਾ ਨਹੀਂ ਪਤਾ ਲੱਗਿਆ। ਦੂਸਰੀ ਗੱਲ ਆ, ਜੋ ਅੱਜ ਕਹਿ ਰਹੇ ਸੀ, ਜੋ ਇੱਕ ਪੈਨਲ ਬਣਿਆ ਸੀ, ਜੋ ਸੰਸਦ ਦਾ ਸੈਸ਼ਨ ਦੇ ਵਿੱਚ, ਉਹ ਪੈਨਲ ਨੇ ਜਿਹੜਾ ਕਿ ਰਿਪੋਰਟ ਆ ਉਹ ਅੱਜ ਪੇਸ਼ ਕਰ ਦਿੱਤੀ ਆ, ਜਿਹੜੀ ਕਿ ਕੱਲ ਨੂੰ ਉਹਦੇ ਉੱਤੇ ਸੁਣਵਾਈ ਹੋ ਜਾਊਗੀ। ਤੀਸਰੀ ਗੱਲ ਇਹ ਆ ਕਿ ਇਹਦੇ ਵਿੱਚ ਚਾਰ ਧਿਰਾਂ ਆ ਗਈਆਂ।
ਇਹਦੇ ਵਿੱਚ ਚਾਰ ਧਿਰਾਂ ਕਿਹੜੀਆਂ-ਕਿਹੜੀਆਂ ਨੇ? ਪੰਜਾਬ ਸਰਕਾਰ ਆ ਗਈ, ਲੋਕ ਸਭਾ ਦਾ ਸੈਸ਼ਨ ਆ ਗਿਆ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਆ ਗਈ, ਚੌਥਾ ਆ ਗਿਆ ਹਾਈ ਕੋਰਟ। ਹੁਣ ਪਹਿਲੀ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਕੋਲੇ ਅੰਮ੍ਰਿਤਪਾਲ ਦਾ ਸਮਰਥਕ ਕੋਈ ਗਿਆ ਨਹੀਂ, ਨਾ ਕੋਈ ਵਕੀਲ ਸਾਹਿਬ ਗਏ ਆ ਕਿ ਭਾਈ ਤੁਸੀਂ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ। ਯਾਨੀ ਕਿ ਉਹਨਾਂ ਨੇ ਕਲੀਅਰ ਕੱਟ ਕਰ ਦਿੱਤਾ ਕਿ ਪੰਜਾਬ ਸਰਕਾਰ ਨੇ ਤੇ ਕੋਲੇ ਜਾਣਾ ਹੀ ਨਹੀਂ। ਉਹਨਾਂ ਨੇ ਇੰਨੇ ਅਰਸੇ ਤਾਂ ਪੰਜਾਬ ਸਰਕਾਰ ਨੇ ਲਗਾਇਆ ਨਾ, ਉਹਨਾਂ ਨੇ ਸੋਚਿਆ ਕਿ ਪੰਜਾਬ ਸਰਕਾਰ ਤੋਂ ਸਾਨੂੰ ਕੋਈ ਉਮੀਦ ਹੀ ਨਹੀਂ ਜਾਪਦੀ। ਫਿਰ ਜਿਹੜਾ ਕਿ ਲੋਕ ਸਭਾ ਦੇ ਵਿੱਚ ਜੋ ਅੱਜ ਰਿਪੋਰਟ ਪੇਸ਼ ਹੋਈ ਆ, ਇਹ ਬੜਾ ਇੱਕ ਚੰਗਾ ਹੁੰਗਾਰਾ ਮਿਲਿਆ। ਲੋਕ ਸਭਾ ਦੇ ਸੈਸ਼ਨ ਦੇ ਵਿੱਚ ਜਿੰਨੇ ਮੈਂਬਰ ਸੀ, ਪਾਰਲੀਮੈਂਟ ਮੈਂਬਰ ਆ, ਉਹਨਾਂ ਨੇ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਇੱਥੇ ਆਉਣਾ ਚਾਹੀਦਾ ਗਾ, ਉਹਨਾਂ ਨੂੰ ਜਿਹੜਾ ਕਿ ਕੋਰਟ ਜਾਂ ਸਰਕਾਰ ਉਹਨਾਂ ਨੂੰ ਪੈਰੋਲ ਦੇਵੇ ਜਾਂ ਰਿਹਾਈ ਕਰੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਚੁਣਿਆ ਹੋਇਆ ਵਿਅਕਤੀ ਆ ਤੇ ਜਿਨ੍ਹਾਂ ਨੇ 20 ਲੱਖ ਲੋਕਾਂ ਦਾ ਜਿਹੜਾ ਉਹ ਉਮੀਦਵਾਰ ਆ, ਉਸ ਨੂੰ ਜਿਹੜਾ ਸੈਸ਼ਨ ਦੇ ਵਿੱਚ ਹਿੱਸਾ ਜ਼ਰੂਰ ਲੈਣ ਦੇਣਾ ਚਾਹੀਦਾ ਗਾ। ਇਹ ਸਾਰੇ ਅੱਜ ਲੋਕ ਸਭਾ ਦੇ ਜਿਹੜੇ ਸੈਸ਼ਨ ਦੇ ਵਿੱਚ ਮੌਜੂਦ ਸੀ, ਯਾਨੀ ਕਿ ਕੱਲ੍ਹ 10 ਮਾਰਚ ਨੂੰ ਸਾਰਿਆਂ ਨੇ ਇਹ ਗੱਲ ਘੋਖੀ ਤੇ ਉਸ ਤੋਂ ਬਾਅਦ ਹੀ ਪੈਨਲ ਵੱਲੋਂ ਜਿਹੜਾ ਸਾਰਾ ਕਾਰਵਾਈ ਦਾ ਜਿਹੜਾ ਸਿੱਟਾ ਸੀ, ਜਿਹੜਾ ਸਾਰਿਆਂ ਦਾ ਇੱਕ ਸੁਰ ਦੇ ਵਿੱਚ ਬਿਆਨ ਦਿੱਤਾ ਸੀ ਤੇ ਉਹ ਕੋਰਟ ਦੇ ਵਿੱਚ ਅੱਜ ਪੇਸ਼ ਕਰ ਦਿੱਤਾ ਗਾ। ਕੱਲ੍ਹ ਨੂੰ ਇਹਦੇ ਬਾਬਤ ਸੁਣਵਾਈ ਹੋ ਜੂ। ਦੂਸਰੇ ਪਾਸੇ ਹੁਣ ਕੱਲ੍ਹ ਨੂੰ ਕੇਂਦਰ ਸਰਕਾਰ ਇਹਦੇ ਕੀ ਅੱਗੇ ਨਿਰਣਾ ਲੈਂਦੀ ਹੈ, ਕੀ ਉਹ ਉਹਦੇ ਤੱਥ ਪੇਸ਼ ਕਰਦੀ ਆ, ਇਹ ਤੇ ਵੀ ਸਪਸ਼ਟ ਹੋ ਜਾਣਾ ਗਾ। ਹੁਣ ਜਾਣੀ ਕਿ ਇੱਥੇ ਉਮੀਦ 99% ਬੱਝੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੱਲ੍ਹ ਨੂੰ ਰਿਹਾਈ ਦੇ ਆਰਡਰ ਹੋ ਜਾਣੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੋ ਸਾਨੂੰ ਸੂਤਰ ਦੱਸਦੇ ਆ ਸਾਡੇ, ਕਿਉਂਕਿ ਹਰ ਇੱਕ ਦੇ ਸੂਤਰ ਹੁੰਦੇ ਆ, ਹਰ ਇੱਕ ਮੀਡੀਆ ਕੋਲ ਸੂਤਰ ਹੁੰਦੇ ਆ, ਆਪਣੇ ਬੰਦੇ ਹੁੰਦੇ ਆ, ਕਿ ਉਹਨਾਂ ਰਾਹੀਂ ਗੱਲ ਕਿੱਥੇ ਆ, ਕਿੱਥੇ ਖੜ੍ਹੀ ਆ, ਕਿੱਥੇ ਨਹੀਂ ਖੜ੍ਹੀ, ਉਹਨਾਂ ਬਾਰੇ ਪੁੱਛਿਆ ਜਾਂਦਾ। ਫਿਰ ਉਹ ਜਿੰਨਾ ਸਾਨੂੰ ਗੱਲਾਂ ਦੱਸਦੇ ਆ, ਉਹ ਅਗਲੀ ਗੱਲ ਅਸੀਂ ਤੁਹਾਡੇ ਤੱਕ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੋ ਸਕਦਾ ਕਿ ਜ਼ਰੂਰੀ ਨਹੀਂ ਉਹ ਗੱਲਾਂ ਮੈਂ ਕਹਿੰਦਾ ਕਿ 100% ਸੱਚ ਹੋਣ, ਕੁਝ ਹੋ ਸਕਦਾ ਕਿ ਉਹਨਾਂ ਦੇ ਵਿੱਚ ਕੋਈ ਇੱਕ ਅੜਿੱਕਾ ਰਹਿ ਗਿਆ ਹੋਵੇ ਜਾਂ ਉਹਨਾਂ ਤੋਂ ਜਿਹੜੀ ਉਹ ਗੱਲ ਆ ਪਰਖਣ ਤੋਂ, ਘੋਖ ਤੋਂ ਬਿਨਾਂ ਰਹਿ ਗਈ ਹੋਵੇ। ਤੇ ਆਸ ਅਸੀਂ ਕਰਦੇ ਹਾਂ ਪੂਰੀ, ਤਸੱਲੀ ਪੂਰੀ ਕਰਦੇ ਹਾਂ ਤੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਜਲਦੀ ਰਿਹਾਅ ਹੋਣਗੇ। ਇਹ ਇੱਕ ਵੱਡਾ ਸਵਾਲ ਆ। ਹੁਣ ਲੋਕ ਕਹਿ ਰਹੇ ਆ ਕਿ ਜੀ ਅੰਮ੍ਰਿਤਪਾਲ ਸਿੰਘ ਰਿਹਾਈ ਨਹੀਂ ਹੁੰਦੀ ਜੀ, ਉਹਨੂੰ 54 ਦਿਨ ਦੀ ਜਿਹੜੀ ਜਿਹੜੀ ਉਹਦੀ ਪਰੋਲ ਆ ਜਾਂ ਉਹਦੀ ਛੁੱਟੀ ਆ, ਉਹ ਮਨਜ਼ੂਰ ਹੋ ਗਈ। ਛੁੱਟੀ ਸੀ ਜਿਹੜੀ ਪਹਿਲਾਂ ਇਹ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦੇ 6 ਦਿਨ ਬਚੇ ਸੀ, 54 ਦਿਨ ਤੋਂ ਗੈਰ ਹਾਜ਼ਰ ਸੀ। ਉਹ ਜਿਹੜੀ ਕਿ ਪਾਰਲੀਮੈਂਟ ਦੇ ਵਿੱਚ ਜਿਹੜਾ ਉਹ ਸਾਰਾ ਮਨਜ਼ੂਰ ਹੋ ਗਿਆ, ਜਾਣੀ ਕਿ ਛੁੱਟੀਆਂ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਮਨਜ਼ੂਰ ਕਰ ਲਈਆਂ ਸਾਰੀਆਂ ਦੀਆਂ ਸਾਰੀਆਂ, ਜਾਣੀ ਕਿ ਭਾਵ ਉਹਨਾਂ ਦੀ 54 ਦਿਨ ਦੀ ਹਾਜ਼ਰੀ ਲੱਗ ਚੁੱਕੀ ਆ। ਦੂਸਰੇ ਪਾਸੇ ਹੁਣ ਇਹ ਪੈਨਲ ਵੱਲੋਂ ਇਹ ਗੱਲ ਕਹੀ ਗਈ ਆ, ਸਪਸ਼ਟ ਕਹੀ ਗਈ ਆ, ਬੇਸ਼ੱਕ ਤੁਸੀਂ ਕੱਲ੍ਹ ਨੂੰ ਵੱਡੀ ਜਿਹੜੀ ਰਿਪੋਰਟ ਹੋਣੀ ਹੈ ਮੀਡੀਆ ਦੇ ਵਿੱਚ, ਉਹਦੇ ਤੁਸੀਂ ਵੇਖ ਲਿਓ ਕਿ ਸੈਸ਼ਨ ਵੱਲੋਂ ਇਸ ਤਰ੍ਹਾਂ ਵੀ ਕਿਹਾ ਗਿਆ ਕਿ 54 ਦਿਨ ਹਾਜ਼ਰ ਰਿਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਵੀ ਦੇਣੀ ਚਾਹੀਦੀ ਆ ਸਰਕਾਰ ਨੂੰ, ਤਾਂ ਕਿ ਉਹ ਇੱਕ ਜਿੱਤਿਆ ਹੋਇਆ ਐਮ.ਪੀ. ਆ ਤੇ ਉਹਦੇ ਜਿਹੜੇ ਫੰਡ ਨੇ ਜਿਹੜੇ ਸਰਕਾਰ, ਕੇਂਦਰ ਸਰਕਾਰ ਰੋਕ ਰਹੀ ਆ, ਤੇ ਉਹਨਾਂ ਤੇ ਵੀ ਜਿਹੜੇ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ 20 ਲੱਖ ਲੋਕਾਂ ਦਾ ਨੁਮਾਇੰਦਾ ਗਾ, ਜੇਕਰ ਉਹ ਸਹੂਲਤਾਂ ਤੋਂ ਵਾਂਝੇ ਰਹਿੰਦੇ ਨੇ ਲੋਕ, ਤਾਂ ਉਹ ਕਿਸ ਸਰਕਾਰ ਤੇ ਵਿਸ਼ਵਾਸ ਕਰਨਗੇ? ਕੀ ਸਰਕਾਰ ਉਹਨਾਂ ਉੱਤੇ ਧੱਕਾ ਨਹੀਂ ਕਰ ਰਹੀ? ਕੀ ਉਹਨਾਂ 20 ਲੱਖ ਲੋਕਾਂ ਦਾ ਇਹ ਗਲਾ ਨਹੀਂ ਘੁੱਟ ਰਹੀ? ਉਹ 20 ਲੱਖ ਲੋਕਾਂ ਦੀ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ ਆ, ਜੋ ਕਿ ਲੋਕ ਸਭਾ ਦੇ ਵਿੱਚ ਚੁੱਕਣੀ ਸੀ, ਤੇ ਉਹ ਆਵਾਜ਼, ਉਹ ਮੁੱਦੇ ਅੱਜ ਦਬਾਏ ਗਏ, ਦਬ ਕੇ ਰਹਿ ਗਏ। ਕਿਹਦੇ ਵੱਲੋਂ ਦਬਾਏ ਗਏ? ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਫਿਰ ਕਹਿੰਦੇ ਜੀ ਇੱਥੇ ਡੈਮੋਕ੍ਰੇਸੀ ਆ, ਇੱਥੇ ਲੋਕਤੰਤਰ ਆ, ਇੱਥੇ ਸੰਵਿਧਾਨ ਆ, ਇੱਥੇ ਫਲਾਨਾ ਗਾ, ਇੱਥੇ ਧਮਕੜਾ ਗਾ। ਸੰਵਿਧਾਨ ਦੀਆਂ ਤੇ ਲੋਕਤੰਤਰ ਦੀਆਂ ਧੱਜੀਆਂ ਤੁਸੀਂ ਆਪ ਉਡਾ ਰਹੇ ਹੋ, ਨਾ ਕਿ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਤਾਂ ਡਿਟੇਨ ਕੀਤਾ ਹੋਇਆ ਹੈਗਾ, ਤੁਸੀਂ ਜੇਲ੍ਹ ਦੇ ਵਿੱਚ ਉਹਨੂੰ ਬੰਦ ਕਰੀ ਬੈਠੇ ਹੋ, ਤੇ ਘੱਟੋ ਘੱਟ ਤੁਸੀਂ ਉਹਦੀ ਹਾਜ਼ਰੀ ਤਾਂ ਜ਼ਰੂਰ ਲਵਾਉਣੀ ਸੀ। ਤਾਂ ਪਹਿਲਾਂ ਦੇਖਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਕੀ ਬੋਲਦਾ, ਕੀ ਮੁੱਦੇ ਚੁੱਕਦਾ। ਜੇ ਤੁਹਾਨੂੰ ਕੁਝ ਲੱਗਦਾ ਸੀ ਤਾਂ ਤੁਸੀਂ ਭਾਈ ਅਗਲੇ ਪਾਸੇ ਤੁਸੀਂ ਸਰਕਾਰ ਆ, ਤੁਹਾਡੇ ਕੋਲੇ ਸਾਰਾ ਕੁਛ ਆ, ਤੁਸੀਂ ਨਾ ਉਹਨੂੰ ਫਿਰ ਉਹ ਕਰਦੇ, ਫਿਰ ਕੋਰਟ ਦਾ ਰੁੱਖ ਅਖਤਿਆਰ ਕੀਤਾ ਜਾਂਦਾ। ਪਰ ਨਹੀਂ, ਇਹਨਾਂ ਨੇ ਸੋਚਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਅਸੀਂ ਜਿਹੜੀ ਸੀਟ ਆ, ਉਹ ਐਮ.ਪੀ. ਦੀ ਕੁਰਸੀ ਆ, ਆਪਾਂ ਕਹਿੰਦੇ ਕਿ ਉਹਨੂੰ ਰੱਦ ਕਰਾਵਾਂਗੇ। ਬੜੇ ਹੋਰ ਟੁੱਕੜ ਬੋਚਾਂ ਨੇ ਇੱਥੇ ਬੜਾ ਰੌਲਾ ਪਾਇਆ, ਬੜੇ ਸੁਪਰੀਮ ਕੋਰਟ ਤੱਕ ਤੁਰੇ ਫਿਰੇ ਰਹੇ, ਪਰ ਕੋਈ ਉਹਨਾਂ ਦੀ ਸੁਣਵਾਈ ਨਹੀਂ ਹੋਈ। ਆਖਰ ਧੱਕੇ ਖਾ ਕੇ ਜਿਹੜਾ ਆਪਣੇ ਘਰੇ ਲੈਬ ਹੋਣ ਜੋਗੇ ਰਹਿ ਗਏ। ਇੱਕ ਆਹ ਟੱਟੂ ਮਹਾਂ ਜਿਹਾ ਰੋਜ਼ ਹੀ ਲੈਬ ਹੋ ਜਾਂਦਾ। ਅੰਮ੍ਰਿਤਪਾਲ ਦਾ ਪਿਓ ਇੱਥੇ ਆਵੇ, ਅੰਮ੍ਰਿਤਪਾਲ ਦਾ ਪਿਓ ਇੱਧਰ ਆਵੇ, ਅੰਮ੍ਰਿਤਪਾਲ ਦਾ ਪਿਓ ਇੱਧਰ ਆਵੇ, ਅਸੀਂ ਇੱਧਰ ਕਾਨਫਰੰਸ ਕਰਦੇ ਹਾਂ, ਅਸੀਂ ਦੋ ਜਣੇ ਹੀ ਹੋਵਾਂਗੇ ਬਸ। ਲੈ, ਉਹ ਗੱਲ ਹੋ ਗਈ, ਕਹਿੰਦੇ ਸੱਦੇ ਨਾ ਬੁਲਾਈ ਮੈਂ ਲਾੜੇ ਦੀ ਤਾਈ, ਨਾ 13 ਚ ਨਾ 14 ਚੋਂ ਬੰਦਾ।
ਜਿਹਦੀ ਬੋਲੀ ਮੈਂ ਤੁਹਾਨੂੰ ਬੋਲ ਕੇ ਸੁਣਾਈ ਆ, ਉਹ ਜਿਹੀ ਤਾਂ ਖੈਰ ਨਹੀਂ ਬੋਲੀ ਜਾਂਦੀ। ਉਹ ਬੰਦਾ ਨਾ 13 ਚੋਂ, ਨਾ 12 ਚੋਂ, ਨਾ 13 ਚੋਂ, ਜਿਸ ਤਰ੍ਹਾਂ ਕੋਈ ਕਹਾਵਤ ਆ ਕਿ ਉਹ ਬੰਦੇ ਦੇ ਪੱਲੇ ਜਿਹੜਾ ਕੱਖ ਨਹੀਂ, ਸਿਰਫ ਆਪਣੇ ਇੱਕ ਲੈਬ ਹੋ ਕੇ ਸਿਰਫ ਲੋਕਾਂ ਨੂੰ ਭਰਮਾਉਂਦਾ ਗਾ, ਲੋਕਾਂ ਨੂੰ ਕਹਿੰਦਾ ਹੈਗਾ ਕਿ ਮੇਰੇ ਵਰਗਾ ਕੋਈ ਬੁਲਾਰੇ ਨਹੀਂ ਜੰਮਿਆ। ਉਹ ਗੱਲ ਹੋ ਗਈ ਇੱਕ, ਕਹਿੰਦੇ ਹੁੰਦੇ ਆ, ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ। ਜਿਹੜੀਆਂ ਕੱਲ੍ਹ ਦੀਆਂ ਜੰਮੀਆਂ ਭੂਤਨੀਆਂ, ਉਹ ਕਹਿੰਦੀਆਂ ਸਾਡੇ ਸਿਵਿਆਂ ਵਿੱਚ ਅੱਧ ਆ। ਤੇ ਉਸ ਤੋਂ ਪਹਿਲਾਂ ਵੱਡੇ ਵੱਡੇ ਜਿੰਨ ਬੈਠੇ ਆ, ਬੜਾ ਬੜਾ ਕੁਛ ਬੈਠਾ ਗਾ, ਬੜੇ ਬੜੇ ਟੌਟ ਬੈਠੇ ਆ, ਗੱਦਾਰ ਬੈਠੇ ਆ। ਭਾਈ, ਤੈਨੂੰ ਕੌਣ ਪੁੱਛਦਾ ਗਾ? ਤੂੰ ਮਾਰੀ ਚੱਲ ਆਪਣੀ ਭਕਾਈ, ਮਾਰੀ ਜਾਂਦਾ ਗਾ, ਸਾਰਾ ਦਿਨ ਪਿੱਟੀ ਜਾਂਦਾ ਗਾ, ਪਿੱਟ ਸਿਆਪਾ ਕਰੀ ਜਾਂਦਾ ਗਾ। ਨਾਲ ਜਿਹੜੇ ਤੇਰੇ ਪੰਜ ਸੱਤ ਦੋਗਲੇ ਯਾਰ ਨੇ, ਪੱਲੀ ਵਸਾਊ ਮਹਿਕਮਾ, ਤੇ ਉਹਨਾਂ ਤੋਂ ਕੱਖ ਹੋਣਾ ਨਹੀਂ। ਠੀਕ ਆ ਕਿ ਉਹਨਾਂ ਨੇ ਇੱਕ ਸਰਕਾਰ ਦੇ ਮੋਹਰੀ ਬਣ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਯੂਆਪਾ ਲਗਾ ਦਿੱਤਾ। ਕੋਈ ਨਾ ਭਾਈ, ਇਹ ਕੋਰਟ ਕਚਹਿਰੀਆਂ ਦੇਖ ਲੈਣਗੀਆਂ, ਇਹ ਸਾਰਾ ਕੁਝ ਟੁੱਟ ਜਾਂਦਾ ਹੁੰਦਾ ਗਾ। ਪਰਚੇ ਪਾਉਣੇ ਬੜੇ ਸੌਖੇ ਹੁੰਦੇ ਆ, ਪਰ ਉਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਸਿੱਧ ਕਰਨਾ ਉਹ ਬਹੁਤ ਔਖਾ ਹੁੰਦਾ ਹੈਗਾ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਮੁੱਦਾ ਹੈਗਾ, ਅੰਮ੍ਰਿਤਪਾਲ ਸਿੰਘ ਨੂੰ ਕੋਈ ਰੋਕ ਨਹੀਂ ਸਕਦਾ। ਉਹਨਾਂ ਦੀ ਸੀਟ ਤਾਂ ਮੰਨ ਲਓ ਹੁਣ ਇਹ ਸਮਝ ਲਓ ਕਿ ਬਚ ਚੁੱਕੀ ਹੈ। ਮੈਂ ਤੁਹਾਨੂੰ ਪਹਿਲਾ ਦਿਨ ਹਿੱਕ ਠੋਕ ਕੇ ਕਿਹਾ ਸੀ, ਸਭ ਤੋਂ ਪਹਿਲਾ ਦਿਨ ਮੈਂ, ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸੀਟ ਨਹੀਂ ਰੱਦ ਹੁੰਦੀ ਭਰਾਵਾ, ਨਾ ਮੀਡੀਆ ਰੌਲਾ ਪਾਓ, ਨਾ ਲੋਕੋ ਤੁਸੀਂ ਰੌਲਾ ਪਾਓ। ਇਹ ਐਵੇਂ ਰੌਲਾ ਜੀ, ਇੰਨੇ ਦਿਨ ਰਹਿ ਗਏ, ਫਲਾਨੇ ਦਿਨ ਰਹਿ ਗਏ, ਧਮਕੇ ਦਿਨ ਰਹਿ ਗਏ। ਦੂਸਰੀ ਗੱਲ ਮੈਂ ਤੁਹਾਨੂੰ ਇਹ ਕਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ, ਜ਼ਮਾਨਤ ਤੇ ਆ ਜੇ ਪੈਰੋਲ ਤੇ ਆਵੇ। ਇਹ ਵੀ ਜੇ ਨਾ ਸੱਚ ਹੋਇਆ ਤਾਂ ਤੁਸੀਂ ਮੈਨੂੰ ਫੇਰ ਕਹਿ ਦਿਓ, ਫੇਰ ਤੁਸੀਂ ਮੈਨੂੰ ਜਵਾਬ ਦੇ ਦਿਓ, ਪਰ ਓਨਾ ਚਿਰ ਰੌਲਾ ਨਾ ਪਾਓ। ਠੀਕ ਆ ਕਿ ਦੋ ਚਾਰ ਕਮੈਂਟ ਜੇ ਕਰਨ ਵਾਲੇ ਨੇ, ਉਹਨਾਂ ਵਿਚਾਰਿਆਂ ਦਾ ਹੁਣ ਕੋਈ ਵਾਹ ਨਹੀਂ ਚੱਲਦਾ ਤੇ ਉਹ ਕੀ ਕਰਨ, ਕਿਉਂਕਿ ਹਰ ਇੱਕ ਦਾ ਚਲੋ ਅਧਿਕਾਰ ਆ ਬੋਲਣਾ, ਸੁਝਾਅ ਦੇਣੇ, ਕਮੈਂਟ ਕਰਨੇ। ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ, ਸਾਰੇ ਸਤਿਕਾਰਯੋਗ ਨੇ ਸਾਡੇ ਲਈ ਤਾਂ। ਜੋ PUNJABI VIRSA TV ਦੇਖਦੇ ਆ, ਚਾਹੇ ਕੋਈ ਗਲਤ ਕਮੈਂਟ ਕਰਦਾ, ਜਿਹੜਾ ਹੱਕ ਸੱਚ 'ਚ ਕਰਦਾ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਲੜਾਈ ਲੜ ਰਹੇ ਹੈਗਾ ਲੋਕ, ਜੋ ਉਹਦੇ ਚਾਹੁਣ ਵਾਲੇ ਨੇ, ਉਹ ਜੋ ਕਮੈਂਟ ਕਰਦੇ ਆ, ਸਾਨੂੰ ਉਹਨਾਂ ਤੇ ਵੀ ਭਰੋਸਾ ਹੈਗਾ। ਜਿਹੜੇ ਤੁਸੀਂ ਕਰਦੇ ਹੋ ਭਾਈ, ਤੁਸੀਂ ਮਾੜਾ ਜਿਹਾ ਸੰਕੋਚ ਕੇ ਕਰਿਆ ਕਰੋ, ਥੋੜ੍ਹੀ ਜਿਹੀ ਗੱਲ ਨੂੰ ਪੂਰਾ ਘੋਖ ਲਿਆ ਕਰੋ, ਐਵੇਂ ਨਾ ਥੋੜ੍ਹੀ ਜਿਹੀ ਗੱਲ ਪਿੱਛੇ ਜੀ ਐ ਨਹੀਂ, ਜੀ ਐ ਨਹੀਂ, ਜੀ ਐ ਨਹੀਂ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਇਹ ਕੋਈ ਮੈਂ ਤੁਹਾਡਾ ਹੱਥ ਨਹੀਂ ਫੜਿਆ ਕਿ ਮੈਂ ਤੁਹਾਡੇ ਤੋਂ ਕਰਾਉਣੀ ਕਰਾਉਣੀ ਹੈ ਭਾਈ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਆ, ਉਹ ਤਾਂ ਸ਼ੇਅਰ ਕਰਨਗੇ ਕਰਨਗੇ। ਤਾਂ ਮੈਂ ਦੂਜਿਆਂ ਨੂੰ ਵੀ ਕਹਿਣਾ ਭਾਈ, ਜਿਹੜੇ ਤੁਸੀਂ ਇਸ ਤਰ੍ਹਾਂ ਕਮੈਂਟ ਕਰਦੇ ਹੋ, ਮੈਂ ਤਾਂ ਤੁਹਾਨੂੰ ਵੀ ਰਿਕੁਐਸਟ ਕਰਦਾ ਕਿ ਤੁਸੀਂ ਵੀ ਕਰ ਦਿਓ। ਜੇ ਚੰਗੀ ਲੱਗੀ ਤਾਂ ਕਰ ਦਿਓ, ਜੇ ਨਹੀਂ ਚੰਗੀ ਲੱਗੀ ਰਹਿਣ ਦਿਓ, ਚਾਹੇ ਡਿਲੀਟ ਕਰ ਦਿਓ ਮੇਰੇ ਕਿੰਨੇ ਤਾਂ ਵੇਖੋ ਹੀ ਨਾ। ਤੇ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਕਮੈਂਟ ਤੁਸੀਂ ਬੜਾ ਕੀਮਤੀ ਸਮਾਂ ਕੱਢ ਕੇ ਕਰਦੇ ਹੋ, ਮੈਂ ਤੁਹਾਡਾ ਰਿਣੀ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।